ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਬੱਲਮਗੜ੍ਹ ਵਿਖੇ ਦਰਮਿਆਨੀ ਰਾਤ ਇੱਕ ਤੋਂ ਦੋ ਵਜੇ ਦੇ ਵਿਚਕਾਰ ਚੋਰੀ ਦੀ ਵੱਡੀ ਘਟਨਾ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ। ਇਸ ਚੋਰੀ ਦੀ ਘਟਨਾ ਸੰਬੰਧੀ ਕਿਸਾਨ ਬਲਵੰਤ ਸਿੰਘ ਨੇ ਦੱਸਿਆ ਕਿ ਜਦੋਂ ਸਾਰੇ ਪਰਿਵਾਰਕ ਮੈਂਬਰ ਘਰ ਵਿੱਚ ਸੁੱਤੇ ਪਏ ਸੀ ਤਾਂ ਉਹਨਾਂ ਸਵੇਰੇ ਉੱਠ ਕੇ ਦੇਖਿਆ ਕਿ ਉਹਨਾਂ ਦੇ ਘਰ ਦੇ ਅੰਦਰ ਕਮਰਿਆਂ ਦੇ ਵਿੱਚ ਪਿਆ ਸਾਰਾ ਸਮਾਨ ਖਿਲਰਿਆ ਪਿਆ ਸੀ। ਇਸ ਦੌਰਾਨ ਜਦ ਉਹਨਾਂ ਨੇ ਆਪਣੇ ਘਰ ਦੇ ਵਿੱਚ ਪਿਆ ਕੀਮਤੀ ਸਮਾਨ ਗਾਇਬ ਦੇਖਿਆ ਤਾਂ ਸਭ ਦੇ ਹੋਸ਼ ਉੱਡ ਗਏ। ਚੋਰਾਂ ਨੇ ਉਹਨਾਂ ਦੇ ਘਰ ਦੇ ਵਿੱਚੋਂ ਕਰੀਬ ਪੈਂਤੀ ਤੋਲੇ ਸੋਨਾ, ਪੰਜ ਸੌ ਗ੍ਰਾਮ ਚਾਂਦੀ ਦੇ ਗਹਿਣੇ ਅਤੇ ਕਰੀਬ ਦੋ ਦਸ਼ਮਲਵ ਪਚੱਤਰ ਲੱਖ ਰੁਪਏ ਦੀ ਨਗਦੀ ਚੋਰੀ ਕਰਕੇ ਫਰਾਰ ਹੋ ਗਏ ਨੇ। ਸਾਰੇ ਸਮਾਨ ਦੀ ਕੁੱਲ ਕੀਮਤ ਬਾਈ ਤੋਂ ਤੇਈ ਲੱਖ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਚੋਰੀ ਦੀ ਇਸ ਵੱਡੀ ਵਾਰਦਾਤ ਦੇ ਨਾਲ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਇਸ ਦੌਰਾਨ ਜ਼ਿਲ੍ਹਾ ਮੁਕਤਸਰ ਸਾਹਿਬ ਦੇ S P D G S Guraya ਤੇ ਉਹਨਾਂ ਦੇ ਨਾਲ ਥਾਣਾ ਸਦਰ ਦੇ ਮੁੱਖ ਅਫਸਰ ਵਰੁਣ ਮੰਟੂ ਪੁਲਿਸ ਪਾਰਟੀ ਸਮੇਤ ਪਹੁੰਚੇ ਅਤੇ ਉਹਨਾਂ ਚੋਰੀ ਦੀ ਘਟਨਾ ਸੰਬੰਧੀ ਜਾਇਜ਼ਾ ਲੈਂਦਿਆਂ ਜਾਂਚ ਸ਼ੁਰੂ ਕਰ ਦਿੱਤੀ।
ਕਿਵੇਂ?
ਇੱਕ ਮਿੰਟ, ਕੋਈ
ਬਾਈ ਜੀ, ਕੀ ਨਾਂ ਹੈ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅਹ ਤੁਹਾਡੇ ਪਿੰਡ ਦੇ ਵਿੱਚ ਚੋਰੀ ਦੀ ਵਾਰਦਾਤ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ ਜੀ ਖਬਰ ਇਹ ਵੀ ਜਿਹੜੀ ਵੀ ਹੋਈ ਹੈ ਇਹ, ਤੇ ਬਹੁਤ ਜ਼ਿਆਦਾ ਮੰਦਭਾਗੀ ਹੈ। ਪਹਿਲਾਂ ਮੋਟਰਾਂ ਮਾਟਰਾਂ ਤਾਂ ਅਸੀਂ ਸੁਣਦੇ ਸੀਗੇ ਵੀ ਚੋਰੀਆਂ ਹੁੰਦੀਆਂ, ਤੇ ਹੁਣ ਇਹ ਪਿੰਡਾਂ ਤੱਕਰ ਵੀ ਪਹੁੰਚ ਗਏ ਆ, ਘਰਾਂ ਤੱਕਰ ਆ ਗਏ ਆ, ਤੇ ਕੋਈ ਸੇਫ ਨਹੀਂ ਰਹਿ ਗਿਆ ਹੈਗਾ ਵੀ ਕੋਈ ਇਹ ਗੱਲ ਨੂੰ ਸੇਫ ਨਹੀਂ ਗਿਣਦੇ ਗੇ ਅਸੀਂ। ਤੇ ਸ਼- ਖੇਤਾਂ ਦੀਆਂ ਮੋਟਰਾਂ ਅੱਗੇ ਲਹਿੰਦੀਆਂ ਸੀਗੀਆਂ, ਉਹ ਸੁਣਦੇ ਹੁੰਦੇ ਸੀ ਵੀ ਖੇਤਾਂ ਦੀਆਂ ਮੋਟਰਾਂ ਲਹਿੰਦੀਆਂ, ਹੁਣ ਇਹ ਚੋਰੀਆਂ ਸਾਡੇ ਘਰਾਂ ਤੱਕਰ ਵੀ ਪਹੁੰਚ ਗਏ ਚੋਰ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਰਾਤ ਨੂੰ ਹੈਗੀ ਹੈ ਜੀ ਬਾਰਾਂ ਤੇ ਤੇ ਇੱਕ ਦੇ ਵਿੱਚ ਜੀ, ਬਾਰਾਂ ਇੱਕ ਦੇ ਵਿੱਚ ਵਿੱਚ ਜੀ ਵਾਰਦਾਤ ਹੈ ਇਹ।
ਕਿੰਨਾ ਕੁ ਨੁਕਸਾਨ ਲੱਗਦਾ ਹੈ ਵੀ?
ਨੁਕਸਾਨ ਹੈਗਾ ਜੀ ਬਾਈ ਤੇਈ ਲੱਖ ਦਾ, ਬਾਈ ਤੇਈ ਲੱਖ ਦਾ ਨੁਕਸਾਨ ਹੈ ਇਹ।
ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ, ਕੀ ਕੀ ਅਪੀਲ ਕਰੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਪਿੰਡ ਦੇ ਵਿੱਚ ਰੌਂਡ ਲਾਇਆ ਜਾਵੇ ਜੀ, ਇਹਦੀ ਇਨਕੁਆਇਰੀ ਕਰਨ ਕਰਕੇ ਇਨਕੁਆਇਰੀ ਇਹਦੀ ਕੋਈ ਚੋਰ ਆ ਜਿਹੜੇ ਉਹਨਾਂ ਨੂੰ ਭਾਲਿਆ ਜਾਵੇ ਤੇ ਭਾਲ ਕੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ, ਤੇ ਜੋ ਵੀ ਸਮਾਨ ਹੈ ਉਹ ਵਾਪਸ ਕੀਤਾ ਜਾਵੇ ਜੇ ਕੋਈ ਮਿਲਦਾ ਤਾਂ। ਤੇ ਨਾਲੇ ਵੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਹੈ ਅਪੀਲ ਹੈ ਵੀ ਉਹ ਆਪ ਪਿੰਡਾਂ ਦੇ ਵਿੱਚ ਰਾਤ ਨੂੰ ਕੋਈ ਆਪਦਾ ਰੌਂਡ ਲਾਉਣ ਵੀ ਕੋਈ ਸੇਫ ਮਿਲੇ ਸਾਨੂੰ ਵੀ। ਵੀ ਹੁਣ ਰਾਤ ਨੂੰ ਮੋਟਰਾਂ ਵੀ ਚੋਰੀ ਹੋਈ ਜਾਂਦੀਆਂ, ਪਿੰਡਾਂ ਦੇ ਵਿੱਚ ਵਾਰਦਾਤ ਵੀ ਹੋਈ ਜਾਂਦੀ ਹੈ, ਤੇ ਹੁਣ ਘਰਾਂ ਤੇ ਘਰਾਂ ਪਹੁੰਚ ਗਿਆ ਚੋਰ ਤਾਂ ਜੀ। ਇਹਨੂੰ ਹੁਣ ਸੇਫ ਨਹੀਂ ਨਾ ਕਹਿੰਦੇ ਗੇ ਅਸੀਂ।
ਕੋਈ ਮਾਲੀ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਮਾਲੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਸਿਰਫ
ਹਾਂਜੀ, ਵੀ ਉਹੀ ਜੋ ਸਿਉਣਾ ਹੋਇਆ ਚੋਰੀ, ਨਗਦੀ ਕੈਸ਼ ਸੀਗਾ ਉਹ ਚੋਰੀ ਹੋਇਆ ਜੀ, ਇਹੀ ਚੀਜ਼ਾਂ ਹੋਈਆਂ ਜੀ।
Thank you.
ਹਾਂਜੀ।
ਬਾਈ ਜੀ, ਕੀ ਨਾਂ ਹੈ ਜੀ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ ਤੁਹਾਡੇ?
ਘਟਨਾ ਜੀ, ਅਸੀਂ ਤਾਂ ਪਏ ਸੀਗੇ ਜੀ, ਤੇ ਰਾਤ ਨੂੰ ਜਦੋਂ ਕਿਤੇ ਇਹ ਮੁੰਡਾ ਉੱਠਿਆ ਜੀ, ਕੁੱਤਾ ਸਾਡਾ ਭੌਂਕੀ ਗਿਆ ਬਹੁਤ, ਤੇ ਮੈਂ ਵੀ ਇੱਧਰ ਗੇੜਾ ਮਾਰ ਕੇ ਆਪਣੇ ਪਿਛਲੇ ਪਾਸੇ ਇੱਧਰ ਗੇਟ ਹੈ ਜੀ, ਮਗਰਲੇ ਪਾਸੇ ਐ ਘਰ ਦੇ, ਤੇ ਮੈਂ ਉੱਥੇ ਵੇਖ ਕੇ ਨਾ ਇਹ ਕੁੱਤਾ ਸਾਡੇ ਕੋਲੇ ਭੱਜ ਭੱਜ ਕੇ ਗੇੜੇ ਨਾਲ ਆ ਜੇ। ਮੈਂ ਕਿਹਾ ਕੋਈ ਸਾਡੇ ਪਸ਼ੂ ਆ ਜਾਂਦੇ ਨਾਲ, ਆਪਣੀ ਨਿਆਈ ਰਹਿ ਜਾਂਦੀ, ਖੇਤ ਰਹਿ ਜਾਂਦਾ। ਮੈਂ ਆ ਕੇ ਜੀ ਪੈ ਗਿਆ। ਜਦੋਂ ਪੈ ਗਿਆ ਤੇ ਕਿਤੇ ਮੇਰਾ ਭਤੀਜਾ ਇੱਥੇ ਛੋਟਾ ਜਿਹਾ ਸੀ, ਇਹ ਰਾਤ ਨੂੰ ਜਦੋਂ ਇਹਨੂੰ ਠੰਡ ਠੁੰਡ ਲੱਗੀ ਨਾ ਜੀ, ਇਹ ਕਿਤੇ ਵੀ ਅੰਦਰ ਜਾ ਕੇ ਪੈ ਪੈਣਾ ਸੀ ਇਹਨੇ। ਇਹਨੇ ਜੇ ਬਾਹਰ ਨੂੰ ਜਦੋਂ ਖੋਲ੍ਹਣ ਲੱਗਿਆ ਤਾਂ ਖੁੱਲਿਆ ਨਹੀਂ ਬਾਹਰ, ਜਾਲੀ ਸੀ, ਉਹ ਜਾਲੀ ਨੂੰ ਅੰਦਰ ਕੁੰਡੀ ਲੱਗੀ ਸੀ ਜੀ, ਜਿਹੜੇ ਉਹ ਆਪਣੇ ਬੰਦੇ ਆਏ ਆ। ਇਹਨੇ ਆਪਦੀ ਮਾਂ ਨੂੰ ਕਹਿੰਦਾ ਬਾਹਰ ਨਹੀਂ ਖੁੱਲਦਾ ਜਾਲੀ ਆਪਣੀ, ਪਤਾ ਨਹੀਂ ਕੀ ਗੱਲ ਆ। ਉਹ ਇਹਦੀ ਮਾਂ ਵੀ ਨਾਲ ਲੱਗ ਗਈ, ਇਹ ਜਾਲੀ ਜੂਲੀ ਖਿੱਚੀ ਗਏ, ਨਾ ਖੁੱਲੀ। ਤੇ ਉਹ ਮੇਰਾ ਭਰਾ ਪਿਆ ਸੀ ਉੱਥੇ, ਉਹ ਥੋੜ੍ਹਾ ਜਿਹਾ ਮਰੀਜ਼ ਆ ਜੀ ਉਹ। ਤੇ ਉਹ ਜਦੋਂ ਉਹਨੂੰ ਉਹ ਕਹਿੰਦਾ ਉਹ ਕਹਿੰਦਾ ਸੌਂ ਜਾਓ ਯਾਰ, ਕਹਿੰਦਾ ਵੀ ਕੁਛ ਨਹੀਂ ਹੁੰਦਾ, ਕਈ ਵਾਰੀ ਮਾੜਾ ਮੋਟਾ ਤਖਤਾ ਫੁੱਲ ਜਾਂਦਾ, ਤੇ ਤੂੰ ਇੱਥੇ ਪੈ ਜਾ, ਕੁਛ ਨਹੀਂ ਹੁੰਦਾ। ਚਲੋ ਉਹ ਵੀ ਉੱਠ ਕੇ ਨੰਗੇ ਪੈਰੀਂ ਤੇ ਸਾਡੇ ਮਗਰਲੇ ਬਾਰ ਨਹੀਂ ਉਧਰ ਨੂੰ ਵੇਖ ਕੇ ਉਹ ਵੀ ਆ ਕੇ ਤੇ ਪੈ ਗਿਆ। ਜਦੋਂ ਪੈ ਗਿਆ ਤੇ ਬਾਹਰ ਉਹਨੇ ਵੀ ਨਹੀਂ ਵੇਖਿਆ ਮਗਰਲਾ ਰਸੋਈ ਵਾਲਾ, ਧਿਆਨ ਹੀ ਨਹੀਂ ਦਿੱਤਾ ਵੀ ਸਾਡੇ ਲੋਕ ਵੀ ਅੰਦਰੋਂ ਕੀਤੇ ਹੁੰਦੇ ਆ ਇਹ।
ਮਤਲਬ ਕਿ ਧਿਆਨ ਨਹੀਂ ਦਿੱਤਾ। ਹਾਂਜੀ।
ਉਹ ਜਦੋਂ ਤੜਕੇ ਕਿਤੇ ਮੇਰੀ ਭਰਜਾਈ ਉੱਠੀ ਜੀ, ਤੇ ਉਹ ਉੱਠ ਕੇ ਜਦੋਂ ਚਾਹ ਕਰਨ ਗਈ ਤਾਂ ਉਹਨੇ ਵੇਖਿਆ ਵੀ ਬਾਹਰ ਖੁੱਲ੍ਹਾ ਪਿਆ ਰਸੋਈ ਦਾ। ਉਹਨੇ ਵੇਖਿਆ ਜਦੋਂ ਤੇ ਉਹ ਅਰਲਾਂ ਉਰਲਾਂ ਤੋੜੀਆਂ ਪਈਆਂ ਸੀਗੀਆਂ ਜੀ, ਤੇ ਉਹ ਇੱਥੇ ਭੱਜ ਕੇ ਮੇਰੇ ਕੋਲੇ ਆ ਗਈ। ਇੱਥੇ ਮੈਂ ਇੱਥੇ ਪਿਆ ਸੀਗਾ ਜੀ, ਇੱਥੇ ਥਾਂ ਮੰਜਾ ਸੀ ਮੇਰਾ। ਚੱਲ ਅਸੀਂ ਜਦੋਂ ਭੱਜ ਕੇ ਗਏ ਤੇ ਮੇਰੇ ਘਰੋਂ ਗੁਰਦੁਆਰੇ ਜਾਂਦੀ ਆ ਤੜਕੇ ਨਹਾ ਕੇ, ਤੇ ਉਹ ਜਦੋਂ ਅਸੀਂ ਮੈਂ ਉਹਨੂੰ ਵੀ ਆਵਾਜ਼ਾਂ ਮਾਰੀਆਂ, ਮੈਂ ਕਿਹਾ ਭੱਜ ਕੇ ਆ ਜਾ, ਪਤਾ ਨਹੀਂ ਆਪਣੇ ਦਾ ਸਾਰਾ ਕੁਛ ਹੀ ਵੀ ਚੋਰੀ ਹੋ ਗਿਆ। ਉਹ ਵੀ ਆ ਗਈ, ਮੁੰਡੇ ਨੂੰ ਜਗਾਇਆ ਜੀ, ਮੁੰਡਾ ਵੀ ਦੌ ਦੌ ਉੱਤੋਂ ਉਤਰਿਆ। ਚੱਲ ਜਦੋਂ ਅਸੀਂ ਗ- ਪਹਿਲਾਂ ਜਾ ਵੜੇ ਜੀ, ਜਾ ਕੇ ਅਸੀਂ ਵੇਖਿਆ, ਮੈਂ ਕਿਹਾ ਮੈਂ ਸਾਰੇ ਅਸੀਂ ਨਿਗਾਹ ਨੂਗਾ ਮਾਰੀ, ਮੈਂ ਕਿਹਾ ਵੀ ਇਹ ਤਾਂ ਸਾਰਾ ਕੁਛ ਲੈ ਗਏ। ਪੇਟੀ ਸੀ ਜੀ ਉਹ ਭੰਨੀ, ਟਰੰਕ ਟਰੁੰਕ ਸੀਗੇ ਜੀ, ਦੋ ਸੰਦੂਕ ਸੀ, ਇੱਕ ਅਲਮਾਰੀ ਸੀ, ਉਹ ਸਾਰਾ ਕੁਛ ਕੁਛ ਨਹੀਂ ਉਹਨਾਂ ਨੇ ਛੱਡਿਆ ਜੀ ਭੰਨਣ ਨੂੰ। ਸਾਰਾ ਕੁਛ ਟੋਟਲ ਉਹਨਾਂ ਨੇ ਕੱਪੜਾ ਕੱਪੜਾ ਖਿਲਾਰ ਕੇ ਸਿੱਟਤਾ ਜੀ ਉਹਨਾਂ ਨੇ। ਤੇ ਉਹ ਜੋ ਸੰਦੂਕ ਹੁਣ ਜੱਟਾਂ ਦੇ ਕਿੱਡੇ ਕੁ ਹੁੰਦੇ ਜੀ, ਉਹ ਪੈਸੇ ਉਰੇ ਮੂਹਰੇ ਰੱਖੇ ਸੀ ਮੇਰੀ ਮਾਂ ਨੇ, ਪੈਸੇ ਤੇ ਸਿਉਣਾ। ਉਹ ਸਾਡਾ ਸੰਦੂਕ ਸੀ, ਉਹਦਾ ਉਹਨਾਂ ਨੇ ਕੁੰਡਾ ਕੱਟਿਆ ਜੀ, ਕੁੰਡਾ ਕੱਟ ਕੇ ਉਹਦੇ ਚੋਂ ਕੱਢ ਕੇ ਤੇ ਕੁਛ ਮੇਰੀ ਭਰਜਾਈ ਦੇ ਸੀਗੇ ਜੀ, ਅਲਮਾਰੀ ਆ ਦੂਜੀ ਜਿਹੜੀਆਂ ਅਹ, ਪੁਰਾਣੀਆਂ ਅੱਗੇ ਵਿਆਹਾਂ 'ਚ ਦਿੰਦੇ ਆ ਗੋਦਰੇਜ ਦੀਆਂ, ਉਹ ਤੋੜਿਆ ਜੀ ਉਹਨਾਂ ਨੇ। ਉਹਦੇ 'ਚ ਕੁਛ ਉਹਦੇ ਉਹਦਾ ਸਿਉਣਾ ਸੀਗਾ ਜੀ, ਕੁਛ ਸਾਡੀ ਕੁੜੀ ਦਾ ਸੀਗਾ ਜੀ, ਕੁਛ ਬਿਆਲੀ ਤਰਤਾਲੀ ਹਜ਼ਾਰ ਨਗਦ ਸੀਗਾ ਜੀ, ਤੇ ਕੁਛ ਮੇਰੀ ਮਾਂ ਕੋਲੇ ਪੈਸੇ ਸੀਗੇ ਜੀ। ਇਹ ਢਾਈ ਪੌਣੇ ਤਿੰਨ ਲੱਖ ਸੀਗਾ ਜੀ, ਇਹ ਉਹ ਲੈ ਗਏ ਜੀ ਸਾਰਾ।
ਹਾਂ, ਕਿੰਨਾ ਸੋਨਾ ਕਿੰਨਾ ਲੈ ਗਏ ਆ?
ਸੋਨਾ ਇੱਕ ਤਾਂ ਹਾਰ ਸੀਗਾ ਜੀ, ਉਹ ਕੱਪੜਿਆਂ ਚੋਂ ਮਿਲ ਗਿਆ, ਤੇ ਪੈਂਤੀ ਕੁ ਤੋਲਿਆਂ ਦੇ ਕੋਈ ਆਸ-ਪਾਸ ਸੀਗਾ ਜੀ।
ਸੋਨਾ ਜੀ, ਉਹ ਸਾਰਾ ਲੈ ਗਏ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ ਜੀ। ਤੇ ਬਾਕੀ
ਕੋਈ ਸ਼ੱਕ ਕਿਸੇ ਤੇ ਤੁਹਾਨੂੰ ਲੱਗਦਾ ਹੋਵੇ ਕਿ?
ਸ਼ੱਕ ਜੀ ਹਲੇ ਸਾਡੇ ਐ ਨਾ ਜੀ, ਸਾਡੇ ਆਏ ਗਏ ਦਾ ਘਰ ਆ ਜੀ। ਸਾਨੂੰ ਹਜੇ ਅਸੀਂ ਕਿਹਾ ਵੀ ਜੇ ਸਾਨੂੰ ਕੋਈ ਮਾੜਾ ਮੋਟਾ ਹੋਇਆ ਸੀ ਤੁਹਾਨੂੰ ਪੁਲਿਸ ਨੂੰ ਜ਼ਰੂਰ ਸੂਚਿਤ ਕਰਾਂਗੇ ਵੀ ਸ਼ੱਕ ਫਿਲਹਾਲ ਤਾਂ ਹਜੇ ਤੱਕ ਕਿਸੇ ਤੇ ਨਹੀਂ।
ਕਿਸੇ ਨੇ ਕੋਈ ਬੰਦਾ ਕੋਈ ਅ, ਵੇਖਿਆ ਹੋਵੇ ਇਸ-
ਬੰਦੇ, ਹਾਂਜੀ, ਬੰਦੇ ਸਾਡੇ ਮੁੰਡਾ ਪਾਣੀ ਲਾਉਣ ਗਿਆ ਸੀਗਾ ਇੱਥੋਂ, ਸਾਡੇ ਆਪਣੇ ਜਿਹੜਾ ਮੁਕਤਸਰ ਤੋਂ ਸੂਆ ਆਉਂਦਾ ਜੀ, ਉਹ ਇੱਥੋਂ ਪਿੰਡ ਵੱਲੋਂ ਜਦੋਂ ਗਿਆ ਉਹ ਆਪਦੇ ਖੇਤ ਨੂੰ ਮੋਘਾ ਤੱਕਰ, ਤੇ ਰਸਤੇ 'ਚ ਉਹਨੂੰ ਚਾਰ ਬੰਦੇ ਮਿਲੇ ਆ ਜੀ। ਉਹ ਬੈਟਰੀ ਲਾਈ ਜਾਂਦਾ, ਉਹਦੀ ਬੈਟਰੀ ਵੀ ਉਹਨਾਂ ਨੇ ਬੰਦ ਕਰਾਈ ਹੈ। ਉਹ ਕਹਿੰਦੇ ਟਾਰਚ ਕੋ ਨੀਚੇ ਕਰ, ਕਹਿੰਦਾ ਵੀ ਇਸਕੋ ਬੰਦ ਕਰੋ।
ਐਸਐਚਓ ਵਰੁਣ।
ਤੇ ਉਹ ਚਲੋ ਉਹ ਗਾਂਹ ਜਾ ਕੇ ਉਹ ਵਿਚਾਰਾ ਉਵੇਂ ਜਿਕਰੀ ਤੁਰ ਗਿਆ ਗਾਂਹ। ਗਾਂਹ ਜਾ ਕੇ ਉਹਨੇ ਮੋਘਿਆਂ ਤੇ ਜਾ ਕੇ ਇੱਕ ਤਾਂ ਇਹ ਮੇਰੇ ਚਾਚੇ ਦਾ ਮੁੰਡਾ, ਇਹਨੂੰ ਫੋਨ ਲਾਇਆ ਉਹਨੇ, ਇੱਕ ਸਾਡੇ ਇੱਧਰੋਂ ਪਿੰਡ ਚੋਂ ਹੋਰ ਮੁੰਡਾ, ਤੇ ਉਹਨੇ ਚਾਰ ਪੰਜ ਘਰੀ ਫੋਨ ਲਾਏ ਜੀ। ਕਹਿੰਦਾ ਯਾਰ ਵੀ ਐਂ ਕਰਕੇ ਵੀ ਬੰਤ ਕਿਆਂ ਨੂੰ ਵੀ ਦੱਸ ਦਿਓ ਉਹਨਾਂ ਦੀਆਂ ਮੋਟਰਾਂ, ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਉਹ ਕਹਿੰਦਾ ਯਾਰ ਇਹਨਾਂ ਦੀਆਂ ਮੋਟਰਾਂ ਕੋਲੇ ਨਾ ਬੰਦੇ ਫਿਰਦੇ ਆ ਚਾਰ, ਵੀ ਇਹ ਮੋਟਰਾਂ ਖੋਲਣਗੇ, ਵੀ ਤੁਸੀਂ ਗੇੜਾ ਜ਼ਰੂਰ ਮਾਰੋ। ਉਹਨੇ ਮੇਰੇ ਮੁੰਡੇ ਦਾ ਨਾਮ ਵੀ ਲੈ ਕੇ ਆਖਿਆ ਵੀ ਉਹਨਾਂ ਨੂੰ ਵੀ ਦੱਸ ਦੀ, ਇਹਨਾਂ ਨੂੰ ਆਖਿਆ ਵੀ ਤੁਸੀਂ ਯਾਰ ਵੀ ਮੋਟਰਾਂ ਕੋਲੇ ਗੇੜਾ ਮਾਰੋ, ਵੀ ਬੰਦੇ ਫਿਰਦੇ ਆ ਚਾਰ। ਤੇ ਇਹ ਇਹ ਕਹਿੰਦਾ ਚੱਲ ਯਾਰ ਮੁੰਡੇ ਨੂੰ ਤਾਂ ਕੀ ਜਗਾਉਣਾ, ਇਹ ਕਹਿੰਦਾ ਇੱਧਰ ਤਾਂ ਮੈਂ ਜਾਣਾ ਹੀ ਹੈ ਖੇਤ ਮੋਟਰਾਂ ਵੇਖਣ ਤੇ ਮੈਂ ਵੇਖ ਆਉਣਾ। ਉਹ ਮੁੰਡਾ ਦੂਜਾ ਸੀ, ਉਹ ਇੱਧਰ ਸਾਡੇ ਪਈ ਜਾਂਦੀ ਹੈ ਜੀ, ਉਹ ਪਈ ਇੰਨੀ ਜਾ ਵੜਿਆ, ਉੱਧਰ ਦੀ ਗੇੜਾ ਮਾਰਨ ਜਾ ਵੜਿਆ। ਤੇ ਜਿਹੜਾ ਦੂਜੇ ਸੀ ਦੋ ਉੱਠੇ ਨਹੀਂ ਜੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਇਹ ਜਦੋਂ ਵੇਖ ਕੇ ਇਹਨਾਂ ਨੂੰ ਵੇਖ ਕੇ ਜਾਂ ਤਾਂ ਉਹ ਪਾਸੇ ਪੂਸੇ ਟਲ ਗਏ ਜੀ, ਤੇ ਉਹ ਸਿੱਧੇ ਫਿਰ ਆਪਣੇ ਘਰੇ ਉੱਥੋਂ ਸਿੱਧੇ ਆ ਗਏ ਜੀ। ਇਹ ਗੇੜਾ ਮਾਰ ਕੇ ਉੱਥੋਂ ਉਹ ਕਹਿੰਦੇ ਯਾਰ ਮੋਟਰਾਂ ਚੱਲੀ ਜਾਂਦੀਆਂ ਸਹੀ, ਕੋਈ ਨਹੀਂ ਬੰਦਾ ਬੰਦਾ ਇੱਥੇ ਜੇ ਕੋਈ, ਜਾਂ ਤਾਂ ਪਿੱਛੇ ਮੁੜ ਮੁੜ ਗਏ। ਤੇ ਆਹ ਗੱਲਬਾਤ ਹੋਈ ਹੈ ਜੀ। ਤੇ ਜਦੋਂ ਅਸੀਂ ਤੜਕੇ ਉੱਠੇ ਤਾਂ ਅਸੀਂ ਤਾਂ ਤੜਕੇ ਵੇਖਿਆ ਸਾਡਾ ਸਾਰਾ ਕੁਛ ਹੀ ਜਦੋਂ ਖਿਲਾਰਿਆ ਪਿਆ, ਤੇ ਇੱਥੇ ਪਿੰਡ ਇਕੱਠਾ ਹੋ ਗਿਆ ਜੀ ਸਾਰਾ ਹੀ। ਜਿਵੇਂ ਜਿਵੇਂ ਸਾਡੇ ਮੇਰੇ ਤਾਏ ਦੇ ਮੁੰਡੇ ਆ ਇਹ ਆ ਗਏ, ਭਤੀਜੇ ਮੇਰੇ ਇੱਧਰ ਤਾਏ ਦੇ ਪੋਤਰੇ ਇਹ ਆ ਗਏ, ਸਾਡੇ ਇੱਧਰ ਆਂਢੀ ਗੁਆਂਢੀ, ਸਾਰਾ ਪਿੰਡ ਹੀ ਟੋਟਲ ਹੀ ਇਕੱਠਾ ਹੋ ਗਿਆ ਜੀ। ਤੇ ਚੱਲ ਜਦੋਂ ਵੇਖਿਆ ਸਮਾਨ ਸਮੂਨ ਫੇਰ ਪਤਾ ਲੱਗਿਆ ਵੀ ਇੰਨਾ ਕੁਛ ਤਾਂ ਘਬਰਾ ਗਈਆਂ ਜੀ। ਪਹਿਲਾਂ ਤਾਂ ਪਤਾ ਹੀ ਨਾ ਲੱਗੇ, ਨਾ ਤਾਂ ਮੇਰੀ ਮਾਂ ਨੂੰ ਪਤਾ ਲੱਗੇ ਵੀ ਸਾਡਾ ਕੀ ਕੁਛ ਕੀ ਹੋ ਗਿਆ, ਵੀ ਆਹ ਕੀ ਬਣ ਗਿਆ। ਉਹ ਮੇਰੀ ਮਾਂ ਦੀ ਹੈਗੀ ਜੀ ਉਮਰ ਨੱਬੇ ਨੱਬੇ ਸਾਲ, ਪਚਾਸੀ ਨੱਬੇ ਸਾਲ। ਉਹ ਵੀ ਘਬਰਾ ਕੇ ਡਿੱਗ ਪਈ, ਇਹ ਮੇਰੀ ਭਰਜਾਈ ਵੀ ਡਿੱਗ ਪਈ। ਇਹਨੇ ਜਦੋਂ ਵੇਖਿਆ ਵੀ ਐਂ ਕਰਕੇ ਸਿਉਣਾ ਸੀ ਸਾਡਾ ਸਾਰਾ ਹੀ ਲੈ ਗਏ। ਮੈਂ ਕਿਹਾ ਚੱਲ ਕੋਈ ਨਹੀਂ ਵੀ ਤੁਸੀਂ ਵੀ ਘਬਰਾਓ ਨਾ, ਕੋਈ ਨਹੀਂ ਆਪਾਂ ਵੇਹਣੇ ਆ। ਚੱਲ ਅਸੀਂ ਵੀ ਦਲਾਸਾ ਦਲੂਸਾ ਦੇ ਕੇ ਹੁਣ ਕੀ ਕਰੀਏ ਜੀ, ਸਾਲਾ ਰੋਣ ਤਾਂ ਸਾਡਾ ਵੀ ਨਿਕਲਦਾ ਸੀਗਾ ਵੀ ਅਸੀਂ ਤਾਂ ਕੁਛ ਵੀ ਨਹੀਂ ਖਰੀਦਿਆ ਜੀ, ਸਾਡੀ ਤਾਂ ਸਾਰੀ ਉਮਰ ਦੀ ਕਮਾਈ ਜਿਹੜੀ ਸੀ ਉਹ ਤਾਂ ਗਈ।
ਤੇ ਬਾਕੀ ਜ਼ਿਮੀਂਦਾਰਾਂ ਕੋਲੇ ਇੰਨਾ ਕੁ ਕੀ ਕੁ ਸੀਗਾ ਜੀ, ਸਿਉਣਾ ਮੇਰੀ ਮਾਂ ਦਾ ਸੀ, ਕੁਛ ਮੇਰੀ ਭਰਜਾਈ ਦਾ ਸੀ, ਕੁਛ ਕੁੜੀ ਦਾ ਸੀਗਾ ਜੀ, ਉਹੋ ਹੀ ਸੀਗਾ ਜੀ, ਉਹ ਸਾਰਾ ਕੁਛ ਲੈ ਗਏ, ਇਕੱਲਾ ਹਾਰ ਮਿਲਿਆ ਜੀ ਇੱਕ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਸਾਨੂੰ ਇਨਸਾਫ ਮਿਲੇ, ਵੀ ਸਾਡੇ ਜਿਹੜੇ ਇਹ ਚੋਰੀ ਹੋਈ ਹੈ ਉਹ ਬੰਦੇ ਫੜੇ ਜਾਣ ਜੀ, ਵੀ ਸਾਡਾ ਸਮਾਨ ਵਾਪਸ ਕਰਾਇਆ ਜਾਵੇ, ਵੀ ਉਹਨਾਂ ਨੂੰ ਸਖਤ ਸਜ਼ਾ ਮਿਲੇ ਜੀ ਜਿਨ੍ਹਾਂ ਨੇ ਚੋਰੀ ਕੀਤੀ ਹੈ।
ਸਰ, ਬੱਲਮਗੜ੍ਹ ਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਅ, ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਤੋਂ? ਕਿ- ਅ, ਕਿੰਨਾ ਨੁਕਸਾਨ ਹੋਇਆ ਉਸ ਘਰ ਦਾ?
ਸਾਨੂੰ ਇਨਫੋਰਮੇਸ਼ਨ ਆਈ ਸੀ ਸਵੇਰੇ ਵੀ ਬੱਲਮਗੜ੍ਹ ਕੋਈ ਚੋਰੀ ਹੋਈ ਹੈ ਤੇ ਰਾਤ ਅਸੀਂ ਅ, ਸਵੇਰੇ ਉੱਥੇ ਗਏ ਜਦੋਂ ਤੇ ਮਦਈ ਪਾਰਟੀ ਨੇ ਦੱਸਿਆ ਵੀ ਰਾਤ ਉਹਨਾਂ ਦੇ ਘਰੇ ਕੋਈ ਬਾਰਾਂ ਇੱਕ ਵਜੇ ਦੇ ਅਰਾਊਂਡ ਕੋਈ ਬੰਦੇ ਆਏ ਹੈ ਤੇ ਉਹਨਾਂ ਦੇ ਘਰ ਚੋਂ ਕੋਈ ਸੋਨਾ ਸੀ ਉਹਨਾਂ ਦਾ ਤੇ ਕੈਸ਼ ਸੀ ਕੋਈ, ਉਹ ਲੈ ਗਏ ਉਹ।
ਸਰ, ਕਿੰਨਾ ਨਕਦੀ ਤੇ ਕਿੰਨਾ ਕੁ ਸੋਨਾ ਚੋਰਾ ਚੋਰੀ ਹੋਇਆ?
ਹਮ, ਉਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਅਪਰੋਕਸੀਮੇਟਲੀ ਕੋਈ ਪੈਂਤੀ ਕੁ ਤੋਲੇ ਸੋਨਾ ਸੀ ਤੇ ਢਾਈ ਕੁ ਲੱਖ ਦੇ ਅਰਾਊਂਡ ਕੈਸ਼।
ਅ, ਕਾਰਵਾਈ ਕੀ ਕੀਤੀ ਜਾਊਗੀ ਸਰ?
ਆਪਾਂ ਐਫ ਆਈ ਆਰ ਦਰਜ ਕਰਤੀ ਹੈ, ਬਾਕੀ ਟਾਵਰ ਡੰਪ ਵਗੈਰਾ ਚੁਕਾ ਰਹੇ ਹਾਂ ਤੇ ਫੋਰੈਂਸਿਕ ਦੀ ਟੀਮ ਵੀ ਸੱਦੀ ਹੈ ਤੇ ਜਲਦੀ ਟਰੇਸ ਕਰਨ ਦੀ ਆਪਾਂ ਇਹਨੂੰ ਕੋਸ਼ਿਸ਼ ਕਰ ਰਹੇ ਹਾਂ।
ਜੀ।
ਮੁਕਤਸਰ ਤੋਂ ਅਨਮੋਲ ਸਿੰਘ ਵੜਿੰਗ ਦੀ ਰਿਪੋਰਟ, S M Z news.